ਫੁੱਲਾਂ ਉੱਤੇ ਬੈਠੀਆਂ ਤਿੱਤਲੀਆਂ ਮਾਂ, ਉਹ ਵੀ ਤਾਂ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤਾਂ ਉੱਡ ਨੀ ਗਈਆਂ। ਤਰਿੰਜਨਾਂ 'ਚ ਬੈਠੀਆਂ ਸਹੇਲੀਆਂ ਨੀ ਮਾਂ, ਉਹ ਵੀ ਤਾਂ ਤੁਰ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤਾਂ ਤੁਰ ਨੀ ਗਈਆਂ। ਦੂਰੋਂ ਤਾਂ ਆਈ ਸਾਂ ਚੱਲ ਕੇ ਨੀ ਮਾਂ, ਤੇਰੇ ਦਰ ਉੱਤੇ ਰਹੀਆਂ ਖਲੋ। ਨੀ ਮੇਰੀਏ ਭੋਲੀਏ ਨੀ ਮਾਂ, ਤੇਰੇ ਦਰ ਉੱਤੇ ਰਹੀਆਂ ਖਲੋ। ਕਿਸੇ ਨਾ ਦਿੱਤੀਆਂ ਪੀੜੀਆਂ ਨੀ ਮਾਂ, ਕਿਸੇ ਨਾ ਆਖਿਆ ਈ ਬੋ। ਨੀ ਮੇਰੀਏ ਭੋਲੀਏ ਨੀ ਮਾਂ, ਕਿਸੇ ਨਾ ਆਖਿਆ ਈ ਬੋ। ਫੜ ਗਠੜੀ ਮੈਂ ਤੁਰ ਪਈ ਨੀ ਮਾਂ, ਕਿਸੇ ਨਾ ਆਖਿਆ ਈ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਕਿਸੇ ਨਾ ਆਖਿਆ ਈ ਰੋ। ਫੁੱਲਾਂ ਉੱਤੇ ਬੈਠੀਆਂ ਤਿੱਤਲੀਆਂ ਮਾਂ, ਉਹ ਵੀ ਤਾਂ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤਾਂ ਉੱਡ ਨੀ ਗਈਆਂ। ਤਾਏ ਨੇ ਫੜ ਲਈ ਗਠੜੀ ਨੀ ਮਾਂ, ਚਾਚੇ ਨੇ ਆਖਿਆ ਈ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਚਾਚੇ ਨੇ ਆਖਿਆ ਈ ਰੋ। ਤਾਏ ਨੇ ਦਿੱਤੀਆਂ ਪੀੜੀਆਂ ਨੀ ਮਾਂ, ਚਾਚੇ ਨੇ ਆਖਿਆ ਈ ਬੋ। ਨੀ ਮੇਰੀਏ ਭੋਲੀਏ ਨੀ ਮਾਂ, ਚਾਚੇ ਨੇ ਆਖਿਆ ਈ ਬੋ। ਤਰਿੰਜਨਾਂ 'ਚ ਬੈਠੀਆਂ ਸਹੇਲੀਆਂ ਨੀ ਮਾਂ, ਉਹ ਵੀ ਤਾਂ ਤੁਰ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤਾਂ ਤੁਰ ਨੀ ਗਈਆਂ। ਚੌਂਕੇ ਵਿੱਚ ਬੈਠੀਏ ਨੀ ਭਾਬੀਏ ਨੀ ਰਾਣੀਏ, ਤੂੰ ਮੈਨੂੰ ਮਾਵਾਂ ਦੀ ਥਾਂ। ਨੀ ਅੜੀਏ ਤੂੰ ਮੈਨੂੰ ਮਾਵਾਂ ਦੀ ਥਾਂ। ਮਾਂ ਤਾਂ ਦਿੰਦੀ ਸੀ ਸੂਹੇ ਤੇ ਰੱਤੜੇ, ਤੂੰ ਮੈਨੂੰ ਚਿੱਟੜੇ ਹੀ ਦੇ। ਨੀ ਮੇਰੀਏ ਭੋਲੀਏ ਭਾਬੀਏ, ਤੂੰ ਮੈਨੂੰ ਚਿੱਟੜੇ ਹੀ ਦੇ। ਵੀਰਾ ਕਚਹਿਰੀ ਬੈਠਿਆ ਵੇ ਤੂੰ ਮੈਨੂੰ ਬਾਬਲੇ ਦੀ ਥਾਂ। ਵੇ ਅੜਿਆ ਤੂੰ ਮੈਨੂੰ ਬਾਬਲੇ ਦੀ ਥਾਂ। ਬਾਬਲ ਤਾਂ ਦਿੰਦਾ ਸੀ ਬੂਰੀਆਂ ਤੇ ਚੋਟੀਆਂ, ਤੂੰ ਮੈਨੂੰ ਕਾਲੀਆਂ ਹੀ ਦੇ। ਵੇ ਵੀਰਿਆ ਤੂੰ ਮੈਨੂੰ ਕਾਲੀਆਂ ਹੀ ਦੇ। ਭਾਬੀਆਂ ਤੇ ਸਹੇਲੜੀਆਂ, ਵੀਰਾਂ ਦੀ ਠੰਡੀ ਠੰਡੀ ਛਾਂ। ਨੀ ਮੇਰੀਏ ਭੋਲੀਏ ਮਾਂ, ਵੀਰਾਂ ਦੀ ਠੰਡੀ ਠੰਡੀ ਛਾਂ।